ਕਹਿੰਦੇ ਨੇ ਕੋਈ ਮਹਾਂਪੁਰਸ਼ ਸੀ, ਬੰਦਗੀ ਵਾਲੀ ਆਤਮਾ ਸੀ, ਡੇਰਾ ਬਣਿਆ ਹੋਇਆ ਸੀ, ਬੜਾ ਸਧਾਰਨ ਜਿਹਾ ਹੈ। ਤੇ ਉੱਥੇ ਨਾ ਇੱਕ ਲੀਡਰ ਆ ਗਿਆ। ਲੀਡਰ ਆਮ ਤੌਰ ਤੇ ਮਹਾਂਪੁਰਸ਼ਾਂ ਕੋਲ ਬੜਾ ਜਾਂਦੇ ਨੇ, ਤੇ ਖਿਮਾ ਕਰਨਾ, ਜਦੋਂ ਲੀਡਰ ਮਹਾਂਪੁਰਸ਼ਾਂ ਕੋਲ ਜਾਂਦੇ ਨੇ ਫਿਰ ਮਹਾਂਪੁਰਸ਼ ਇਹ ਨਹੀਂ ਵੇਖਦੇ ਕਿ ਸਾਡਾ ਰੁਤਬਾ ਕੀ, ਉਹ ਲੀਡਰਾਂ ਸਾਹਮਣੇ ਹੱਥ ਜੋੜ ਦਿੰਦੇ ਨੇ ਕਈ ਵਾਰ। ਮੈਂ ਕਈਆਂ ਨੂੰ ਇਦਾਂ ਵੇਖਿਆ। ਉਹ ਸਤਪੁਰਸ਼ ਬੰਦਗੀ ਵਾਲੇ ਸਨ, ਕੱਚੇ ਪਿੱਲੇ ਨਹੀਂ ਸਨ। ਕੱਚੀ ਜਿਹੀ ਕੰਧ ਸੀ, ਉਹਦੇ ਨਾਲ ਢੋ ਲਾ ਕੇ ਐਨ ਪੈਰ ਪਸਾਰ ਕੇ ਪਏ ਹੋਏ ਸਨ, ਬਾਹਾਂ ਦੋਵੇਂ ਹੱਥ ਜ਼ਮੀਨ ਨਾਲ ਲਾਏ ਹੋਏ। ਉਹ ਮੰਤਰੀ ਸਾਹਿਬ ਆ ਗਏ, ਆਣ ਕੇ ਫਤਿਹ ਬੁਲਾਈ, ਜਿਹੜੇ ਮੇਰੇ ਵਰਗੇ ਨਾਲ ਹੁੰਦੇ ਨੇ। ਸਤਪੁਰਸ਼ਾਂ ਨੂੰ ਕਹਿਣ ਲੱਗੇ, ਬਾਬਾ ਜੀ ਇਹ ਮੰਤਰੀ ਸਾਹਿਬ ਇੱਥੋਂ ਦੇ ਫਲਾਣਾ singh ਜੀ। ਤੇ ਸਤਪੁਰਸ਼ਾਂ ਨੇ ਆਖਿਆ, ਜਿਉਂ ਆਇਆਂ, ਚਲੋ ਜਲ ਪਾਣੀ ਛਕਾਓ ਇਹਨਾਂ ਨੂੰ, ਜਾ ਕੇ ਜਲ ਪਾਣੀ ਛਕਾਓ, ਜਾ ਗੁਰਮੁਖਾ ਜਾ ਕੇ ਜਲ ਪਾਣੀ ਛਕ। ਟਾਟ ਵਿਛਿਆ ਹੋਇਆ ਸੀ, ਜਲ ਪਾਣੀ ਛਕਾਤਾ। ਫੇਰ ਆ ਗਏ, ਕੋਲ ਆਣ ਕੇ ਬੈਠਾ, ਬੈਠ ਕੇ ਕਹਿਣ ਲੱਗੇ, ਬਾਬਾ ਜੀ ਮੈਂ ਇੱਥੋਂ ਦਾ ਮੰਤਰੀ ਹਾਂ, ਮੇਰੇ ਕੋਲ ਇੰਨੀ ਪਾਵਰ ਹੈ, ਤੁਸੀਂ ਹੁਕਮ ਕਰੋ ਕੀ ਚਾਹੀਦਾ ਡੇਰੇ ਵਾਸਤੇ। ਸਤਪੁਰਸ਼ਾਂ ਨੇ ਆਖਿਆ, ਭਲਿਆ ਮਾਨਸਾ, ਜਿਹਨੇ ਤੈਨੂੰ ਦੇਣ ਲੱਗਿਆ ਕਸਰ ਨਾ ਕੋਈ ਛੱਡੀ, ਉਹਨੇ ਕਸਰ ਸਾਨੂੰ ਵੀ ਦੇਣ ਲੱਗਿਆ ਕੁਛ ਨਹੀਂ ਛੱਡੀ। ਸਾਨੂੰ ਕੁਝ ਨਹੀਂ ਚਾਹੀਦਾ, ਅਕਾਲ ਪੁਰਖ ਦਾ ਦਿੱਤਾ ਹੋਇਆ ਬੜਾ ਕੁਛ ਸੀ, ਬੜਾ ਕੁਝ ਹੈ। ਦੋ ਤਿੰਨ ਵਾਰੀ ਆਖਿਆ, ਮਹਾਂਪੁਰਸ਼ਾਂ ਨੇ ਪਰਵਾਹ ਨਾ ਕੀਤੀ, ਮੰਤਰੀ ਚਲਿਆ ਗਿਆ। ਤੇ ਡੇਰੇ ਵਿੱਚ ਮੇਰੇ ਵਰਗੇ ਵੀ ਹੈਗੇ ਸਨ ਕੁਝ, ਕਹਿਣ ਲੱਗੇ, ਬਾਬਾ ਜੀ ਤੁਸੀਂ ਵੀ ਹੱਦ ਹੀ ਕਰ। ਮੰਤਰੀ ਆਪ ਚੱਲ ਕੇ ਆਏ, ਡੇਰਾ ਸਾਡਾ ਕੱਚਾ, ਛੱਤ ਚੋ ਰਹੀ, ਰਾਹ ਕੱਚਾ, ਤੁਸੀਂ ਇਹਨੂੰ ਕਹਿੰਦੇ ਰਾਹ ਬਣਾ ਦਿਓ ਤੇ ਸਾਂਝਾ ਕੰਮ ਸੀ, ਡੇਰੇ ਦਾ ਲੈਂਟਰ ਪਵਾ ਲੈਂਦੇ, ਰਸਤਾ ਬਣਾ ਲੈਂਦੇ, ਹੋਰ ਲੰਗਰ ਹਾਲ ਦੀ ਇਮਾਰਤ ਬਣਾ ਲੈਂਦੇ, ਹੁਣ ਇਹਨੇ ਗ੍ਰਾਂਟ ਲਿਖ ਕੇ ਦੇ ਕੇ ਚਲੇ ਜਾਣਾ ਸੀ। ਸਤਪੁਰਸ਼ਾਂ ਨੇ ਸਮਝਾਉਣ ਦਾ ਇੱਕ ਤਰੀਕਾ ਸਾਨੂੰ ਦੱਸਿਆ। ਤੁਸੀਂ ਸੰਗੀ ਹੋ ਨਾ, ਮਹਾਂਪੁਰਸ਼ਾਂ ਦੇ ਬੈਠੇ ਨੇ ਸਟੇਜ ਦੇ ਉੱਤੇ, ਉਹਨਾਂ ਫਿਰ ਸਮਝਾਇਆ, ਕਹਿੰਦੇ ਜਦੋਂ ਮੰਤਰੀ ਆਇਆ ਸੀ ਆਪਾਂ ਕਿੱਦਾਂ ਬੈਠੇ? ਕਿਸੇ ਨੇ ਆਖਿਆ ਜੀ ਇਦਾਂ ਹੀ ਕੰਧ ਨਾਲ ਢੋ ਲਾ ਕੇ ਲੱਤਾਂ ਖਿਲਾਰ ਕੇ ਬੈਠੇ ਸੀ, ਮਨ 'ਚ ਖੇਝ ਆ ਗਈ ਨਾ ਥੋੜੀ ਜਿਹੀ, ਇਦਾਂ ਹੀ ਪੈਰ ਪਸਾਰੇ ਸੀ ਬੈਠੇ। ਕਹਿੰਦੇ ਜਦੋਂ ਮੰਤਰੀ ਗਿਆ ਸੀ ਕਿੱਦਾਂ ਬੈਠੇ ਸੀ? ਕਹਿੰਦੇ ਇਦਾਂ ਹੀ ਜਿੱਦਾਂ ਆਇਆ ਸੀ ਉਦਾਂ ਬੈਠੇ ਸੀ, ਤੁਸੀਂ ਜੋ ਚੱਲ ਗਿਆ ਨਾ ਉਦੋਂ ਉੱਠੇ ਨਾ ਬਾਅਦ ਵਿੱਚ ਉੱਠੇ। ਮਹਾਂਪੁਰਸ਼ਾਂ ਨੇ ਆਖਿਆ, ਭੋਲਿਓ ਫਿਰ ਜ਼ਿੰਦਗੀ ਦਾ ਇੱਕ ਸਬਕ ਅੱਜ ਹਾਸਲ ਕਰ ਲਓ, ਜਦੋਂ ਕਿਸੇ ਦੇ ਸਾਹਮਣੇ ਹੱਥ ਪਸਾਰ ਲਏ ਨਾ, ਫਿਰ ਤੁਸੀਂ ਪੈਰ ਪਸਾਰ ਕੇ ਕਿਸੇ ਦੇ ਸਾਹਮਣੇ ਨਹੀਂ ਬੈਠ ਸਕਦੇ, ਫਿਰ ਤੁਹਾਡੇ ਕੋਲ ਪੈਰ ਪਸਾਰ ਕੇ ਨਹੀਂ ਬੈਠਿਆ ਜਾਣਾ ਟੌਰ ਦੇ ਨਾਲ, ਫਿਰ ਹੱਥ ਜੁੜ ਜਾਣੇ ਨੇ। ਇਹ ਹੱਥ ਜੁੜਨ, ਹੱਥ ਅੱਡੇ ਜਾਣ ਤੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਹੱਥ ਅੱਡੇ ਜਾਣ, ਝੋਲੀ ਉਹਦੇ ਅੱਗੇ ਅੱਡਣੀ ਹੈ। ਜਦੋਂ ਦੁਨਿਆਵੀ ਬੰਦੇ ਦੇ ਅੱਗੇ ਆਪਾਂ ਹੱਥ ਏਦਾਂ ਪਸਾਰ ਲਏ, ਫਿਰ ਪੈਰ ਨਹੀਂ ਸੀ ਪਸਾਰੇ ਜਾਣੇ ਸਾਡੇ ਕੋਲ, ਫਿਰ ਅਸੀਂ ਉਹਦੇ ਸਾਹਮਣੇ ਝੁਕ ਜਾਣਾ ਸੀ। ਜਿਨ੍ਹਾਂ ਨੇ ਹੱਥ ਨਹੀਂ ਪਸਾਰਿਆ ਕਿਸੇ ਦੇ ਸਾਹਮਣੇ, ਉਹ ਭਗਤ ਹੋਵੇ, ਉਹ ਦਾਨੀ ਹੋਵੇ, ਉਹ ਸੂਰਮਾ ਹੋਵੇ, ਉਹ ਕੋਈ ਹੋਵੇ, ਸਿਰਫ ਉਹਨਾਂ ਦੀਆਂ ਗਾਥਾਂ ਵੀ ਇਹਨਾਂ ਸਟੇਜਾਂ ਦੇ ਉੱਤੇ ਗਾਈਆਂ ਜਾਂਦੀਆਂ ਨੇ। ਅਰਬਾਂ ਖਰਬਾਂ ਪਤੀ ਬੰਦੇ ਵੀ ਤੁਹਾਡੇ ਇਸ ਇਲਾਕੇ ਦੇ ਹੋਣਗੇ, ਕਦੀ ਉਹਦੀ ਕਿਸੇ ਨੇ ਵਾਰ ਬਣਾ ਕੇ ਇੱਥੇ ਨਹੀਂ ਗਾਈ, ਨਾ ਉਹਦਾ ਕਿਸੇ ਨੇ ਇਤਿਹਾਸ ਅਜੇ ਤੱਕ ਸਾਨੂੰ ਸੁਣਾਇਆ ਕਿ ਫਲਾਣਾ ਸਰਦਾਰ ਇੱਥੇ ਹੋਇਆ, ਉਹਦੀ ਡੇਢ ਹਜ਼ਾਰ ਕਿੱਲਾ ਪੈਲੀ ਸੀ, ਬੜਾ ਧਨਾਢ ਸੀ, ਜੇ ਹੋਵੇ ਹੋਵੇਗਾ, ਸਾਨੂੰ ਉਹਦੇ ਨਾਲ ਕੋਈ ਸਰੋਕਾਰ ਨਹੀਂ।